ਕਬੀਰ ਜਗ ਮਹਿ ਚੇਤਿਓ ਜਾਨ ਕੈ, ਜਗ ਮਹਿ ਰਹਿਓ ਸਮਾਏ। ਜਿਨ ਹਰਿ ਕਾ ਨਾਮ ਨ ਚੇਤਿਓ, ਬਾਦਿਹ ਜਨਮੈ ਆਏ।
ਦੇਖੋ, ਕਬੀਰ ਕਹਿੰਦਾ ਜਗ ਮਹਿ ਚੇਤਿਓ ਜਾਣ ਕੇ, ਜਿਹਦੀ ਤੁਸੀਂ ਖੋਜ ਕਰਨੀ ਹੈ, ਜਿਹਦਾ ਤੁਸੀਂ ਜਪ ਕਰਨਾ ਹੈ, ਉਹਨੂੰ ਚੇਤੇ ਰੱਖਣਾ ਹਰ ਵਕਤ, ਉਹਨੂੰ ਪਹਿਲਾਂ ਜਾਣਦਾ ਰਹੋ ਹੈ ਕੌਣ। ਚੇਤੇ ਕਿਵੇਂ ਰੱਖੋਗੇ? ਜਿਹਨੂੰ ਜਾਣਦੇ ਹੀ ਨਹੀਂ ਉਹਦਾ ਚੇਤਾ ਕਿਵੇਂ ਆਜੂ ਤੁਹਾਨੂੰ? ਚੇਤਾ ਉਹਦਾ ਆਊ ਜਿਹਨੂੰ ਜਾਣਦੇ ਹੋ। ਜਗ ਮੈਂ ਚੇਤਿਓ ਜਾਣ ਕੇ, ਜੋ ਜਗ ਮੈਂ ਰਹਿਆ ਸਮਾਏ।
ਜਗ ਮਹਿ ਰਹਿਓ
ਦੇਖੋ, ਪਰਮੇਸ਼ਰ ਦੀ ਗੱਲ ਨਹੀਂ, ਪਰਮੇਸ਼ਰ ਜਗ 'ਚ ਨਹੀਂ ਸਮਾਇਆ ਹੋਇਆ, ਮਾਇਆ ਦੇ ਵਿੱਚ ਨਹੀਂ ਸਮਾਇਆ ਹੋਇਆ ਹੈਗਾ। ਜਿਹਨੂੰ ਦੁਨੀਆ ਮੰਨਦੀ ਆ, ਕਬੀਰ ਨੇ ਉਲਟ ਗੱਲ ਕਹਿਤੀ ਇੱਥੇ ਆ ਕੇ। ਸਾਕਤ ਕੌਣ ਮੰਨਦੇ ਨੇ? ਸਾਕਤ ਕਹਿੰਦੇ ਨੇ ਕੋਈ ਉੱਤੇ ਇਕੱਲਾ ਹੀ ਹੈ, ਉਹ ਸੰਸਾਰ 'ਚ ਨਹੀਂ ਹੈ। ਉਹ ਕਹਿੰਦਾ ਜਿਹਦਾ ਮੈਂ ਚੇਤਣਾ ਉਹ ਸੰਸਾਰ ਦੇ ਵਿੱਚ ਸਮਾਇਆ ਹੋਇਆ,
ਜਗ ਮਹਿ ਰਹਿਓ ਸਮਾਏ।
ਉਹ ਤਾਂ ਮਾਇਆ 'ਚ ਸਮਾਇਆ ਹੋਇਆ। ਜਿਹਦੀ ਭਗਤੀ ਕਬੀਰ ਕਰ ਰਿਹਾ ਉਹ ਜੱਗ 'ਚ ਸਮਾਇਆ ਹੋਇਆ। ਇਹ ਆਪੇ ਜਪੋ ਆਪਣਾ ਜਾਪ ਹੈ। ਆਤਮ ਨੂੰ ਚਿੰਨ੍ਹਣਾ, ਆਤਮ ਨੂੰ ਖੋਜਣਾ, ਆਤਮ ਦਰਸ਼ਨ ਹੈ। ਬਿਲਕੁਲ ਉਲਟ ਗੱਲ ਹੈ ਜੋ ਪ੍ਰਚਾਰ ਹੋ ਰਿਹਾ ਉਹ ਤੇ। ਜਗ ਮੈਂ ਚੇਤਿਓ ਜਾਣ ਕੇ, ਜੋ ਜਗ ਮੈਂ ਰਹਿਆ ਸਮਾਏ। ਉਹਨੂੰ ਚੇਤੋ ਜਾਣ ਕੇ ਜਿਹੜਾ ਤੇਰੇ ਸਰੀਰ 'ਚ ਸਮਾਇਆ ਹੋਇਆ। ਤੇਰੇ ਸਰੀਰ ਤਾਂ ਤੂੰ ਹੀ ਸਮਾਇਆ ਹੋਇਆ, ਫਿਰ ਹੋਰ ਕੌਣ ਸਮਾਇਆ ਹੋਇਆ? ਉਹ ਤੂੰ ਆਪਣੇ ਆਪ ਨੂੰ ਜਾਣ ਲੈ, ਇਹਦੇ ਪ੍ਰਤੀ ਚੇਤਨ ਹੋ, ਆਤਮਾ ਕੀ ਹੈ, ਮਾਇਆ ਕੀ ਹੈ। ਆਹ ਚੀਜ਼ ਸਿਰਫ ਦੇਖਣੀ ਹੈ, ਮਾਇਆ ਔਰ ਬ੍ਰਹਮ ਨੂੰ ਅੱਡ ਅੱਡ ਕਰਕੇ ਦੇਖਣਾ, ਕੁਛ ਵੀ ਨਹੀਂ ਹੋਰ ਭਗਤੀ ਹੈ। ਉਹ ਮੂਰਤੀ ਚੋਂ ਨਹੀਂ ਹੋ ਸਕਦੀ ਅੱਡ ਅੱਡ, ਉਹ ਮੂਰਤੀ ਝੂਠੀ ਹੈ। ਇਹ ਸੱਚੀ ਮੂਰਤੀ ਜੋ ਹੋਣਾ, ਮੂਰਤੀ ਪੂਜਾ ਹੀ ਹੈ, ਮੂਰਤੀ ਪੂਜਾ ਨਹੀਂ ਹੈ ਸਾਡੇ ਕੋਲ। ਉਹ ਮੂਰਤੀ ਪੂਜਾ ਕਰਦੇ ਨੇ, ਸਾਡੇ ਮੂਰਤੀ ਖੋਜਣੀ ਹੈ ਅਸੀਂ, ਪਰ ਸੱਚੀ ਮੂਰਤੀ ਖੋਜਣੀ ਹੈ, ਝੂਠੀ ਨਹੀਂ ਖੋਜੀ ਜਾ ਸਕਦੀ। ਉਹ ਮੂਰਤੀ ਦੀ ਪੂਜਾ ਕਰਦੇ ਨੇ, ਅਸੀਂ ਮੂਰਤੀ ਖੋਜਣੀ ਹੈ, ਫਰਕ ਹੈ। ਅਸੀਂ ਮੂਰਤੀ ਤੋੜ ਕੇ ਦੇਖਣੀ ਇਹਦੇ ਵਿੱਚ ਕੀ ਹੈ। ਮੂਰਤੀ ਦੀ ਚੀਰ ਫਾੜ, ਸਰੀਰ ਦੀ ਚੀਰ ਫਾੜ ਕਰਨੀ ਹੈ ਇਹ ਆਤਮਾ ਕਿੱਥੇ ਹੈ ਇਹਦੇ ਵਿੱਚ?
ਆਪਰੇਸ਼ਨ ਕਰ।
ਉਹਦੇ ਤਾਂ ਹੈ ਹੀ ਨਹੀਂ ਆਤਮਾ। ਮੂਰਤੀ ਚੋਂ ਕੀ ਖੋਜੋਗੇ ਤੁਸੀਂ? ਘਟ ਹੀ ਖੋਜੋ ਭਾਈ।
ਘਟ ਹੀ ਖੋਜੋ ਪਾਈ ਕੀ ਹੈ? ਉਹ ਅੱਗੇ ਜਾ ਕੇ ਇਹੀ ਗੱਲ ਕਹੀ ਹੈ ਤੇ
ਪੁਹਪ ਮਧ ਜੈਸੇ ਬਾਸ ਬਸ,
ਪੁਹਪ ਮੱਧ ਜੈਸੇ ਬਾਸ ਬਸਤਾ ਹੈ, ਜਿਵੇਂ ਫੁੱਲ ਦੇ ਵਿੱਚ ਖੁਸ਼ਬੂ ਹੈ। ਮੁਕਰ ਮਾਹੇ ਜੈਸੇ ਛਾਈ, ਜਿਵੇਂ ਸ਼ੀਸ਼ੇ ਦੇ ਵਿੱਚ ਤੁਹਾਡਾ ਪਰਛਾਵਾਂ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਪਾਈ। ਐ ਬਸਦਾ ਖੋਜ ਲੋ, ਆਹ ਖੋਜਣਾ ਇਹੀ ਭਗਤੀ ਹੈ, ਇਹੀ ਜੱਗ ਮੈਂ ਜਪਿਓ ਜਾਣ ਕੇ ਹੈ।
ਜੋ ਜਗ ਮੈਂ ਰਹਿਓ ਸਮਾਏ।
ਜੱਗ ਮੈਂ ਚੇਤਿਓ ਹੈ, ਬਲਕਿ ਜਪਿਓ ਨਹੀਂ।
ਹਾਂ, ਜਗ ਮੈਂ ਚੇਤਿਓ ਜਾਣ ਕੇ।
ਜਗ ਮੈਂ ਚੇਤਿਓ ਜਾਣ ਕੇ ਜੋ ਜੱਗ ਮੈਂ ਰਹਿ ਸਮਾਏ। ਆਤਮ ਦਰਸ਼ਨ ਕਰਨਾ, ਆਪਣਾ ਆਪ ਖੋਜਣਾ। ਕਹੋ Nanak ਬਿਨ ਆਪਾ ਚੀਨੈ ਮਿਟੇ ਨਾ ਭਰਮ ਕੀ ਕਾਈ। ਆਹ ਸਾਡਾ ਭਗਤੀ ਹੈ, ਆਹ ਗੱਲ ਹੈ ਲੈਣ, ਹੋਰ ਕੁਛ ਵੀ ਨਹੀਂ ਹੈ। ਆਹ ਗੱਲ ਹੈ, ਕੋਈ ਮਾਲਾ ਫੇਰਨ ਦੀ ਲੋੜ ਨਹੀਂ, ਕੋਈ ਵਾਹਿਗੁਰੂ ਵਾਹਿਗੁਰੂ ਕਰਨ ਦੀ ਲੋੜ ਨਹੀਂ। Gurbani ਤੇ ਬਿਨਾਂ ਖੋਜ ਨਹੀਂ ਹੋ ਸਕਦੀ। ਜਿਵੇਂ ਸਾਡੇ ਕੋਲ ਨਕਸ਼ਾ ਹੈ ਪਿੰਡ ਦਾ, ਪਿੰਡ ਦਾ ਨਕਸ਼ਾ ਵੱਟਾਂ ਵੁੱਟਾਂ ਢਾਤੀਆਂ, ਜੰਗਲ ਹੋ ਗਿਆ, ਕਦੇ ਵਾਹੀ ਨਹੀਂ ਕਿਸੇ ਨੇ ਜ਼ਮੀਨ, ਪੁਰਾਣੇ ਖੇਤ ਤੇ 100 ਸਾਲ ਨਹੀਂ ਵਾਹੀ ਜ਼ਮੀਨ। ਉਹਦੇ ਬਾਅਦ ਕੱਲੇ ਕੱਲੇ ਦਾ ਖੇਤ ਫਿਰ ਅਸੀਂ ਨਕਸ਼ੇ ਦੇ ਹਿਸਾਬ ਨਾਲ ਉਵੇਂ ਬਣਾਉਣਾ, ਨਕਸ਼ਾ ਨਵਾਂ ਬਣਾਉਣਾ। ਜਿੰਨਾ ਚਿਰ ਸਾਡੇ ਕੋਲ ਲਿਖਤ ਔਰ ਨਕਸ਼ਾ ਦੋ ਹੀ ਚੀਜ਼ਾਂ ਨਹੀਂ ਬਣੇ ਨਹੀਂ ਸਕਦਾ। ਲਿਖਤ ਦੱਸੂ ਇੰਨੇ ਗੱਠੇ ਇੱਧਰ ਨੂੰ ਜਾਣਾ, ਇੰਨੇ ਗੱਠੇ ਇੱਧਰ ਨੂੰ, ਇੰਨਾ ਖੇਤ, ਇੰਨਾ ਇੰਨਾ ਰਕਬਾ, ਇੰਨੀਆਂ ਵਾਹੀਆਂ ਨੇ ਚਾਰੇ, ਤਾਂ ਉੱਥੇ ਖੇਤ ਬਣਨਗੇ ਦੁਬਾਰਾ। ਕੱਲੀ ਆ ਜਿਹੜੀ ਲਿਖਤ ਹੈ Gurbani ਦੀ, ਇਹ ਉਹ ਹੈ ਜਿਹੜੀ ਪਟਵਾਰੀ ਦੇ ਕਾਗਜ਼ ਹੁੰਦੇ ਨੇ।
ਜਮਾਬੰਦੀ।
ਪਟਵਾਰੀ ਦੇ ਨਕਸ਼ਾ ਵੀ ਹੈ, ਕਾਗਜ਼ ਵੀ ਨੇ ਨਾਲ, ਕਾਗਜ਼ ਬੋਲਣਗੇ, ਲਿਖਤ ਬੋਲੂਗੀ ਵੀ ਐਂ ਜਾਣਾ, ਐਂ ਖੇਤ ਬਣਨੇ ਨੇ, ਤਾਂ ਮੌਕੇ ਤੇ ਜਾ ਕੇ ਨਕਸ਼ਾ ਬਣਨਾ। ਇਹ ਮਾਰਗ ਹੈ, ਹਰ ਕਾ ਰਸਤਾ ਹੈ। ਇਹ ਰਸਤਾ ਗਿਆ ਢਹਿ, ਰੇਗਿਸਤਾਨ ਸੀ, ਰੇਗਿਸਤਾਨ ਦੇ ਵਿੱਚ ਤੂਫਾਨ ਚੱਲਦਾ ਰਿਹਾ 5-7 ਸਾਲ, ਉਹ ਸਾਰੇ ਵੱਟਾਂ ਵੁੱਟਾਂ ਢਹਿ ਗਈਆਂ ਰੇਤੇ ਨਾਲ। ਹੁਣ ਦੁਬਾਰਾ ਨਕਸ਼ਾ ਬਣਾ ਕੇ ਉਹ ਰਸਤਾ ਅਸੀਂ ਹੱਦ ਬੰਨੇ ਬਣਾ ਕੇ ਉਹ ਰਸਤਾ ਸੜਕ ਚਾਲੂ ਕਰਨੀ ਹੈ ਦੁਬਾਰਾ। ਉੱਥੇ ਨਹੀਂ ਦੀਂਹਦਾ ਕੁਝ ਵੀ। ਹੁਣ ਸਾਡੇ ਕੋਲ ਇੱਧਰ ਤਾਂ ਲਿਖਤ ਹੈ, ਉੱਧਰ ਸਾਡੇ ਕੋਲ ਮੀਟਰ ਵੀ ਚਾਹੀਦਾ, ਜਰੀਬ ਵੀ ਚਾਹੀਦੀ ਹੈ, ਪੈਮਾਨਾ ਵੀ ਕੋਈ ਚਾਹੀਦਾ। ਨਕਸ਼ਾ, ਲਿਖਤ, ਪੈਮਾਨਾ, ਤਿੰਨ ਚੀਜ਼ਾਂ ਚਾਹੀਦੀਆਂ ਨੇ। ਲਿਖਤ ਦੇ ਨਾਲ ਪੈਮਾਨਾ ਤਾਂ ਹੋਊ, ਤਾਂ ਜਾ ਕੇ ਅਸੀਂ ਰਸਤਾ ਦੁਬਾਰਾ ਬਣਾਵਾਂਗੇ। ਇਹ ਦੁਬਾਰਾ ਰਸਤਾ ਬਣਾਉਣਾ, ਢਾਹਿਆ ਹੋਇਆ ਰਸਤਾ ਮਿਟਿਆ ਪਿਆ ਰਸਤਾ ਬਿਲਕੁਲ, ਢਕੌਂਸਲੀਆਂ ਮਾਰਦੇ ਨੇ ਸਾਰੇ, ਝੱਖ ਮਾਰਦੇ ਨੇ, ਸੰਤ ਵੀ ਹੋਏ ਚਾਹੇ ਗੁਰਦੁਆਰੇ ਹੋਏ, ਸਭ ਨੂੰ ਪਤਾ ਹੀ ਹੈ ਵੈਸੇ ਤਾਂ, ਪਰ ਮੰਨਦੇ ਨਹੀਂ ਹਨ। ਪਤਾ ਸਭ ਨੂੰ ਹੈ, ਮੰਨਦੇ ਨਹੀਂ।
ਉਹਨਾਂ ਨੂੰ ਪਤਾ ਵੀ ਜੇ ਇਹ ਕਹਿਤਾ ਲੋਕਾਂ ਨੇ ਗੁਰਦੁਆਰੇ ਨਹੀਂ ਆਉਣਾ, ਸਾਨੂੰ ਚੜਾਵਾ ਨਹੀਂ ਮਿਲਣਾ। ਇਹ ਗੱਲ ਕਹੋ ਨਾ, ਲੋਕ ਆਉਣ ਤੇ ਹਟ ਜਾਣਗੇ, ਡਰਦੇ ਨੇ, ਸੱਚ ਨੂੰ ਐਕਸੈਪਟ ਨਹੀਂ ਕਰਦੇ। ਜਾਣਦੇ ਸਾਰੇ ਹੀ ਨੇ, ਇਹ ਨਹੀਂ ਵੀ ਜਾਣਦੇ ਨਹੀਂ। ਟੀਕੇ ਗਲਤ ਨੇ ਇਹ ਜਾਣਦੇ ਨੇ, ਨਵੇਂ ਬਣਾਉਣੇ ਨੇ ਇਹ ਵੀ ਜਾਣਦੇ ਨੇ, ਬਣਿਆ ਹੈ ਨਹੀਂ ਇਹ ਵੀ ਜਾਣਦੇ ਨੇ। ਫਿਰ ਬਕਵਾਸ ਕੀ ਕਰਦੇ ਹੋ, ਕੀ ਪ੍ਰਚਾਰ ਕਰਦੇ ਹੋ? ਪ੍ਰਚਾਰ ਉਹੀ ਝੂਠ ਦਾ ਕਰੀ ਜਾਂਦੇ ਨੇ। ਕਿ ਦੁਕਾਨ ਬੰਦ ਹੁੰਦੀ ਹੈ? ਦੁਕਾਨ ਨਹੀਂ ਨਾ ਬੰਦ ਕਰ ਸਕਦੇ। ਜੇ ਦੁਕਾਨ ਨਹੀਂ ਬੰਦ ਕਰੋਗੇ ਤਾਂ ਦਰੁਸਤੀ ਵੀ ਨਹੀਂ ਹੋਣੀ। ਸੌਦਾ ਖੋਟੇ ਵੇਚੋਗੇ ਜਿੰਨਾ ਚਿਰ, ਦਰੁਸਤੀ ਕਿਵੇਂ ਕਰੋਗੇ? ਹਾਂਜੀ।
ਜਿਨ ਹਰ ਕਾ ਨਾਮ ਨ ਚੇਤਿਓ, ਬਾਧੇ ਜਨਮੇ ਆਏ।
ਜਿਨ੍ਹਾਂ ਹਰ ਕਾ ਨਾਮ ਨਾ ਚੇਤਿਓ, ਜੇ ਹਰ ਕਾ ਨਾਮ ਨਾ ਚੇਤਿਆ, ਆਹੀ ਕੁਛ ਹੋਊਗਾ ਜਿਹੜਾ ਕੁਛ ਕਰਦੇ ਹੋ। ਬਾਦ ਬਾਦ ਬਵਾਦ, ਕਦੇ ਕੈਲੰਡਰ ਦਾ ਛੇੜ ਲੈਂਦੇ ਨੇ, ਕਦੇ ਹੋਰ ਕੋਈ ਛੇੜ ਲੈਂਦੇ ਨੇ, ਕਦੇ ਹੋਰ ਕੋਈ ਛੇੜ ਲੈਂਦੇ ਨੇ, ਕਦੇ ਉਹ ਤਰੀਕ ਨਹੀਂ, ਉਹ ਤਰੀਕ ਨਹੀਂ, ਝੱਖ ਮਾਰਦੇ ਫਿਰਦੇ ਨੇ ਸਾਰੇ।
ਬਾਧੇ ਜਨਮੇ ਆਏ।
ਬਾਦੇ ਬਾਦ ਬਾਦ ਜੰਪੁਰ ਹੈ, ਜੰਪੁਰ ਜਾਣਗੇ ਸਾਰੇ ਹੀ। ਬਾਦਾਂ ਜੰਪੁਰ ਜਾਏ, ਜਿੰਨਾ ਚਿਰ ਜਿਹੜੇ ਬਾਦ ਬਾਦ ਚ ਫਸੇ ਨੇ ਕੈਲੰਡਰ ਦਾ ਇਹ ਉਹ ਸਾਰੇ ਜੰਪੁਰੀ ਦੇ ਬਸ ਨੂੰ ਜਾਣ ਵਾਲੇ ਨੇ।
ਜਨਮ ਬਾਧੇ ਜਨਮੇ ਆਏ। ਬਾਧੇ ਜਨਮੇ ਆਏ।
ਇਹੀ ਰਸਤਾ ਜੰਪੁਰ ਨੂੰ ਜਾ ਰਿਹਾ। ਇਹ ਜਮ ਦੇ ਮਾਰਗ ਪਏ ਹੋਏ ਨੇ, ਹਰ ਕੇ ਮਾਰਗ ਦੀ ਬਜਾਏ ਜਮ ਕੇ ਮਾਰਗ ਪਏ ਹੋਏ ਨੇ।
ਬਾਧੇ ਜਨਮੇ ਆਏ।
ਬਾਦਾਂ
ਜਨਮੇ ਆਏ।
ਫਿਰ ਜਮ ਉਹ ਜਾਂ ਜੰਮਣਾ ਹੀ ਦਾ ਜਮ ਦਾ ਮਾਰਗ ਹੈ।
ਜਨਮੇ ਆਏ।
ਉਹ ਜਿਹੜਾ ਜਨਮ ਹੈ, ਜਨਮ ਦੇ ਬਾਅਦ ਹੀ ਮਰਨਾ। ਅਸਲ ਦੇ ਵਿੱਚ ਜਿਹੜਾ ਜਨਮ ਹੈ ਜਮ ਕਾ ਮਾਰਗ ਹੈ। ਜਮ ਕਾ ਮਾਰਗ ਜਨਮ ਤੋਂ ਆਉਂਦਾ ਦੂਆ ਅਗਲਾ। ਜਿਹੜਾ ਜਮ ਹੈ, ਜਮ ਔਰ ਜਨਮ ਇੱਕੋ ਚੀਜ਼ ਹੈ। ਜਨਮ ਔਰ ਜਮ ਇੱਕੋ ਹੀ ਚੀਜ਼ ਹੈ। ਜਨਮ ਜਮ ਤੋਂ ਆਉਂਦਾ। ਜੇ ਅਸੀਂ ਫਸਲ ਬੀਜਦੇ ਹਾਂ, ਖਾਣ ਵਾਸਤੇ ਬੀਜਦੇ ਹਾਂ। ਸਬਜ਼ੀ ਕਾਹਦੇ ਵਾਸਤੇ ਲਾਈਏ? ਬੀਜਦੇ ਖਾਣ ਵਾਸਤੇ। ਉਹ ਜੇ ਜਮ ਜਨਮ ਦਿੰਦਾ, ਖਾਣ ਵਾਸਤੇ ਦਿੰਦਾ, ਆਪਣੇ ਖਾਂਦਾ ਵੀ ਉਹੀ ਹੈ। ਜਿਹੜਾ ਜਨਮ ਦਿੰਦਾ, ਖਾਂਦਾ ਵੀ ਤਾਂ ਉਹੀ ਹੈ। ਉਹ ਆਪਣੇ ਖਾਣ ਵਾਸਤੇ ਜਨਮ ਦਿੰਦਾ, ਹੋਰ ਕਾਹਦੇ ਵਾਸਤੇ ਦਿੰਦਾ?
ਕਬੀਰ
ਜਿਹੜਾ ਫਿਰ ਨਾ ਖਾਏ ਮਹਾਕਾਲ,
ਫਿਰ ਨਾ ਖਾਈ ਮਹਾਕਾਲ।
ਜੇ ਮਹਾਕਾਲ ਪੈਦਾ ਕਰਦਾ, ਖਾਣ ਵਾਸਤੇ ਕਰਦਾ। ਖਾਂਦਾ ਕੌਣ ਹੈ? ਮਹਾਦਾੜ ਦਾੜੰ, ਦਸਮ ਪਾਤਸ਼ਾਹ ਕਹਿੰਦੇ ਨੇ, ਮਹਾਦਾੜ ਦਾੜੰ ਸੋ ਸੋਭੰ ਅਪਾਰੰ, ਜਿਹਨੇ ਚਰਬਿਓ ਜੀਵ ਜੱਗੰ ਹਜ਼ਾਰਾਂ, ਹਜ਼ਾਰਾਂ ਜੀਵ ਚੱਬ ਤੇ ਜਿਹਨੇ ਖਾ ਲੇ। ਜੇ ਪੈਦਾ ਕੀਤਾ ਤਾਂ ਹੀ ਖਾਣਾ।
ਉਹ ਦਸਮ ਦਾ ਵਿੱਚ ਨਕਸ਼ਾ ਮੈਂ ਵਿੱਚ ਬਣਾ ਕੇ ਬੋਲਦਾ, ਆਦ ਦੇ ਵਿੱਚ ਨਹੀਂ ਨਕਸ਼ਾ ਪੂਰਾ ਬਣਦਾ। ਇਹ ਉਹਦੀਆਂ ਜਾੜਾਂ ਦੇ ਵਿੱਚ ਚੱਲ ਰਹੇ ਨੇ ਹੁਣ ਵੀ। ਇਹ ਜਿਹੜੀ ਚਿੰਤਾ ਹੈ ਉਹਦੀ ਮਹਾਂ ਦਾੜ ਦਾੜੰ ਕੀ ਹੈ? ਮਹਾਂ ਦਾੜ ਦਾੜੰ ਹੈ ਕੀ? ਇਹ ਚਿੰਤਾ ਉਹਦੀਆਂ ਜਾੜਾਂ ਨੇ, ਹੋਰ ਕੁਝ ਨਹੀਂ ਹੈਗੀ।
ਜਿਹੜੀ ਚਿੰਤਾ ਖਾਂਦੀ ਹੈ।
ਉਹ ਚਿੰਤਾ ਉਹੀ ਜਾੜਾਂ ਨੇ ਜਿਹੜਾ ਐ ਹੋ ਰਹੀਆਂ ਨਾ ਚਿੰਤਾ, ਇਹ ਜਾੜਾਂ ਹੀ ਨੇ ਜੰਮਦੀਆਂ, ਉਹ ਜਾੜਾਂ ਬਾਹਰ ਨਹੀਂ ਹੁੰਦੀਆਂ। ਆਤਮਾ ਨੂੰ ਖਾਂਦੀਆਂ ਹੁੰਦੀਆਂ ਨੇ, ਉਹ ਦੁੱਖ ਦਿੰਦੀਆਂ ਨੇ, ਸਰੀਰ ਨੂੰ ਕਾਹਦਾ ਖਾਣਾ। ਮਹਾਂ ਦਾੜ ਦਾੜੰ ਬਹੁਤ ਬੜੀ ਚਿੰਤਾ ਹੈ। ਸੁਸੋਭੰ ਅਪਾਰੰ, ਬੜੇ ਬੜੇ ਜੇ ਦੀਸੇ ਲੋਕ ਜਿੱਥੇ ਸੋਭਾ ਉੱਥੇ ਜੜ, ਉੱਥੇ ਉਹ ਵੀ ਜੜਾਂ ਥੱਲੇ ਨੇ। ਸੁਸੋਭੰ ਅਪਾਰੰ, ਅਪਾਰ ਸੋਭਾ ਵਾਲੇ ਜੜਾਂ ਵਿੱਚ ਨੇ। ਜਿਨ੍ਹਾਂ ਚਰਬਿਓ ਜੀਵ ਜਗਮ ਹਜ਼ਾਰਾਂ ਹਜ਼ਾਰਾਂ ਜੀਵ ਚੱਬ ਰਿਹਾ। ਹਾਂਜੀ, ਜਿਹੜੇ ਲੋਕ ਕੱਲ ਕਰਦੇ ਸੀ ਨਾ ਇੱਥੇ ਰਾਜ, ਜਿਵੇਂ ਰਾਹੁਲ ਆ, ਸੋਨੀਆ, ਅੱਜ ਜਾੜਾਂ ਥੱਲੇ ਨੇ ਉਹ ਬਾਡਰਾ ਬੂਡਰਾ ਸਾਰੇ ਜਿਹੜੇ ਬੜੇ ਬੜੇ ਸੀ, ਅੱਜ ਆਪਣੇ ਆਪ ਨੂੰ ਜਾੜਾਂ ਥੱਲੇ ਸਮਝਦੇ ਨੇ ਨਾ ਸਮਝਦੇ? ਬਸ ਫਿਰ ਆਹੇ ਜਿਹੀ ਗੱਲ ਹੈ। ਕੱਲ ਰਾਤ ਹੀ ਆ ਜਾੜਾਂ ਥੱਲੇ ਨੇ, ਇਹ ਜਾੜਾਂ ਜੰਮਦੀਆਂ ਜਾੜਾਂ ਇਹੀ ਨੇ ਜਾੜਾਂ। ਆ ਚਿੰਤਾ ਲੱਗੀ ਹੋਈ ਹਰ ਵਕਤ। ਪਰ ਉਹਨਾਂ ਨੂੰ ਉਹ ਨਸ਼ਾ ਹੈ, ਉਹ ਇਹ ਵੀ ਇੱਕ ਨਸ਼ਾ ਹੈ, ਇਹ ਰਾਜ ਦਾ ਨਸ਼ਾ ਹੈ। ਹਾਂਜੀ।